ਜਿੰਦਾਬਾਦ, ਜਿੰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
12 ਸਾਲ ਦੀ ਬੱਚੀ ਤੇ ਤਸ਼ੱਦਦ ਕਰਨ ਵਾਲੇ ਜੱਸਿਆਣੇ ਦੇ ਜਰਨਲ ਬੰਦਿਆਂ ਤੇ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਜੱਸਿਆਣੇ ਦੇ 13 ਸਾਲ ਦੀ ਬੱਚੀ ਤੇ, ਨਾਬਾਲਗ ਤੇ ਜਿਹੜੇ ਤਸ਼ੱਦਦ ਕਰਨ ਵਾਲੇ ਦੇ ਖਿਲਾਫ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਪਰਚਾ ਦਰਜ ਕਰੋ।
ਦਰਜ ਕਰੋ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਪਰਮਜੀਤ ਕੌਰ ਆ, ਪਿੰਡ ਜੱਸਿਆਣਾ। ਸਾਡੀ ਕੁੜੀ ਨਾਲ, ਬੱਚੀ ਨਾਲ ਕੁੱਟਮਾਰ ਹੋਈ ਸਕੂਲ ਟਾਈਮ ਤੋਂ ਬਾਅਦ। ਜ਼ਿਮੀਂਦਾਰਾਂ ਨੇ ਕੁੱਟਮਾਰ ਕੀਤੀ ਆ, ਲੱਤਾਂ ਢਿੱਡ 'ਚ ਮਾਰੀਆਂ ਉਹਦੇ, ਦੋਨਾਂ ਜੀਆਂ ਨੇ ਕੁੱਟਿਆ ਉਹਨਾਂ ਨੂੰ।
ਪੁਲਿਸ ਨੇ ਕੀ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ।
ਅੱਜ ਧਰਨਾ ਤੁਸੀਂ ਲਾਇਆ, ਇੱਥੇ ਆਏ ਹੋ।
ਅਸੀਂ ਧਰਨਾ ਇਸ ਵਾਸਤੇ ਹੀ ਲਾਇਆ ਵੀ ਸਾਡੀ ਬੱਚੀ ਨੂੰ ਇਨਸਾਫ ਮਿਲੇ ਤੇ ਉਹਨੂੰ ਸਜ਼ਾ ਮਿਲੇ ਵੱਧ ਤੋਂ ਵੱਧ।
ਪਰਚਾ ਦਰਜ ਹੋਣਾ ਚਾਹੀਦਾ।
ਪਰਚਾ ਸਾਡਾ ਦਰਜ ਹੋਣਾ ਚਾਹੀਦਾ।
ਸਾਡੇ ਕੋਲ ਪਿੰਡ ਜੱਸਿਆਣੇ ਤੋਂ ਸਾਡੀ ਬੇਟੀ ਆਈ ਹੈ, ਬੱਚੀ ਆਈ ਹੈ, ਜਿਹਦੇ ਨਾਲ ਕੁੱਟਮਾਰ ਹੋਈ ਹੈ, ਤਸ਼ੱਦਦ ਹੋਇਆ। ਉਹਨਾਂ ਬਾਰੇ ਉਹਨਾਂ ਤੋਂ ਬਿਆਨ ਲੈਣੇ ਆ ਕਿ ਉਹਨਾਂ ਨਾਲ ਜਿਹੜੀ ਘਟਨਾ ਵਾਪਰੀ ਹੈ ਜੱਸਿਆਣੇ ਪਿੰਡ 'ਚ, ਕੀ ਵਾਪਰੀ ਹੈ। ਬੇਟੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਸਰਕਾਰੀ ਮਿਡਲ ਸਕੂਲ ਵਿੱਚ ਪੜ੍ਹਦੀ ਹਾਂ। ਛੁੱਟੀ ਤੋਂ ਬਾਅਦ ਮੈਂ ਆਪਣੇ ਘਰ ਵਾਪਸ ਆ ਰਹੀ ਸੀ ਤੇ ਉਹ ਮੇਰੀ ਸਹੇਲੀਆਂ ਨਾਲ ਮੇਰੀ ਲੜਾਈ ਹੋਈ ਸੀ ਤੇ ਜਿਹੜੇ ਮੇਰੀ ਸਹੇਲੀ ਦੇ ਫਾਦਰ ਸੀ, ਉਹ ਮੈਨੂੰ ਪਹਿਲਾਂ ਵੈਲਡਿੰਗ ਦੀ ਦੁਕਾਨ ਤੋਂ ਮੋੜ ਕੇ ਲੈ ਕੇ ਗਏ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਜਾ ਕੇ ਮੇਰੇ ਨਾਲ ਕੁੱਟਮਾਰ ਕੀਤੀ। ਉਸ ਦੇ ਫਾਦਰ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਤੇ ਚਪੇੜੇ ਮਾਰੇ। ਉਸ ਦੀ ਮਦਰ ਨੇ ਮੇਰੇ ਚਪੇੜੇ
ਚੁੱਪ ਕਰਕੇ ਗੱਲ ਕਰ।
ਕੋਈ ਨੀ।
ਤੇ ਕਿਸੇ ਨੇ ਮੇਰੀ ਉੱਥੇ ਕੋਈ ਗੱਲ ਨਹੀਂ ਸੁਣੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਸਜ਼ਾ ਦੀ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਅੱਜ ਥਾਣੇ ਮੂਹਰੇ, ਸਦਰ ਮੁਕਤਸਰ ਮੂਹਰੇ ਤੁਸੀਂ ਆਏ ਹੋ, ਕੀ ਮਾਮਲਾ, ਧਰਨਾ ਦੇਣ ਲਈ ਕਿਉਂ ਤੁਹਾਨੂੰ ਮਜਬੂਰ ਹੋਣਾ ਪਿਆ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਮੇਰਾ ਤਖਤ ਮਲਾਣਾ ਹੈ। ਦਿਹਾਤੀ ਮਜ਼ਦੂਰ ਸਭਾ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ।
ਅੱਜ ਸਾਨੂੰ ਪਿਛਲੇ 20 ਤਰੀਕ ਨੂੰ ਇੱਕ ਪਿੰਡ ਜੱਸਿਆਣੇ ਦੀ 12 ਸਾਲ ਨਾਬਾਲਗ ਲੜਕੀ ਨੂੰ ਬੱਚੇ ਆਪਸ ਵਿੱਚ, ਉਹਨਾਂ ਬੱਚੇ ਸਕੂਲ ਵਿੱਚ ਪੜ੍ਹਦੇ ਸੀ, ਕੋਈ ਆਪਸ ਵਿੱਚ ਦਾ ਉਹਨਾਂ ਦਾ ਮਾੜਾ ਮੋੜ ਸੀਗਾ ਤੇ ਪਰ ਜਿਹੜੇ ਜੱਸਿਆਣੇ ਦੇ ਜਨਰਲ ਕਾਸਟ ਦੇ ਬੰਦੇ ਨੇ ਉਸ ਲੜਕੀ ਨੂੰ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਦੇ ਘਰ ਵੱਲ ਜਾ ਰਹੀ ਸੀ, ਉਸ ਨੂੰ ਉਹਨੇ ਘੇਰ ਕੇ ਅੱਗੋਂ ਕੁੱਟ-ਕੁੱਟ ਕੇ ਲਿਆ ਕੇ ਘਰੇ ਦਾਖਲ ਕਰਕੇ ਉਹਨੂੰ ਫਿਰ ਉਹਨੇ ਦੋਵਾਂ ਜੀਆਂ ਨੇ ਕੁੱਟਮਾਰ ਉਹਦੇ ਨਾਲ ਕੀਤੀ। ਅਸੀਂ ਉਸ ਦੀ ਪੂਰੀ ਨਿੰਦਿਆ ਕਰਦੇ ਹਾਂ, ਵਿਰੋਧ ਕਰਦੇ ਹਾਂ ਤੇ ਅੱਜ ਜਿਹੜਾ ਅਸੀਂ ਇਹ ਥਾਣਾ ਸਦਰ ਸ੍ਰੀ ਮੁਕਤਸਰ ਸਾਹਿਬ ਦੇ ਅੱਗੇ ਜਿਹੜਾ ਅਸੀਂ ਇਹ ਧਰਨਾ ਦੇਣਾ ਸੀਗਾ, ਅੱਜ ਅਸੀਂ ਧਰਨੇ ਦੀ ਬਾਬਤ ਆਏ ਹਾਂ ਕਿ ਇੱਥੋਂ ਦੇ 20 ਤਰੀਕ ਦਾ ਹਾਦਸਾ ਵਾਪਰਿਆ, ਉਹ ਕੁੜੀ ਨੇ ਦਾਖਲ ਵੀ ਹੋਈ ਆ, ਉਹਦੀ ਮੈਡੀਕਲ ਰਿਪੋਰਟ ਵੀ ਆ ਗਈ, ਉਹਦੇ ਬਿਆਨ ਵੀ ਹੋ ਗਏ, ਪਰ ਇੱਥੋਂ ਦੀ ਪੰਜਾਬ ਪੁਲਿਸ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਸਦਰ ਥਾਣੇ ਦੀ SHO madam ਨੇ ਅੱਜ ਤੱਕ ਉਸ ਪਰਿਵਾਰ ਨੂੰ ਬੁਲਾ ਕੇ ਕੋਈ ਨਾ ਭਰੋਸਾ ਨਾ ਇਨਸਾਫ ਦਿਵਾਇਆ ਤੇ ਫਿਰ ਸਾਨੂੰ ਮਜਬੂਰਨ ਦਿਹਾਤੀ ਮਜ਼ਦੂਰ ਸਭਾ ਨੂੰ ਇਸ ਪਰਿਵਾਰ ਨਾਲ ਦਿਹਾਤੀ ਮਜ਼ਦੂਰ ਸਭਾ ਜਥੇਬੰਦੀ ਖੜੀ ਹੈ ਤੇ ਇਸ ਨੂੰ ਇਨਸਾਫ ਦਿਵਾਉਣ ਲਈ ਅੱਜ ਜਿਹੜਾ ਸਦਰ ਸ੍ਰੀ ਮੁਕਤਸਰ ਸਾਹਿਬ ਅੱਗੇ ਧਰਨਾ ਦੇਣ ਦੀ ਸਾਨੂੰ ਨੌਬਤ ਆਈ। ਅਗਲੀ ਗੱਲ ਹੈ ਕਿ ਦੇਖੋ, ਸਾਡੇ ਜਿਹੜੇ ਬੱਚੇ ਆ, ਐਸਸੀ ਭਾਈਚਾਰੇ ਦੇ ਬੱਚੇ ਆ, ਇਹਨਾਂ ਨੂੰ ਪਹਿਲਾਂ ਹੀ ਸਕੂਲ ਤੋਂ ਸਾਡੇ ਮਾਪਿਓ ਦੇ ਕਹਿ ਲਈਏ, ਸਾਡੀਆਂ ਤੰਗੀਆਂ ਤੋਸ਼ੀਆਂ ਕਹਿ ਲਈਏ ਕਿ ਪੜ੍ਹਾਉਣ ਲਈ ਮਸਾਂ ਮੁਸ਼ਕਲ ਨਾਲ ਭੇਜਦੇ ਆ, ਪਰ ਜੇ ਸਾਡੇ ਬੱਚਿਆਂ ਤੇ ਕੋਈ ਜਨਰਲ ਤਸ਼ੱਦਦ ਕਰਦਾ ਹੈ ਤੇ ਕੱਲ੍ਹ ਨੂੰ ਸਾਡੇ ਬੱਚੇ ਉਹ ਸਕੂਲ 'ਚ ਜਾਣ ਲਈ ਰਾਜ਼ੀ ਨਹੀਂ ਹੋਣਗੇ। ਅਸੀਂ ਇਸ ਕਰਕੇ ਪੂਰਾ ਵਿਰੋਧ ਕਰਦੇ ਹਾਂ ਕਿ ਇਸ ਪੁਲਿਸ ਨੇ ਜਿਹੜਾ ਪਰਚਾ ਦਰਜ ਕਰਨਾ ਸੀ, ਐਸਸੀ ਐਕਟ ਲਾ ਕੇ, ਨਾਬਾਲਗ ਬੱਚੀ ਹੈ, ਜਿਹੜੇ ਸਾਡੇ ਹੋਰ ਬੱਚਿਆਂ ਤੇ ਪ੍ਰਭਾਵ ਮਾੜਾ ਨਾ ਜਾਵੇ। ਅਸੀਂ ਪੁਲਿਸ ਨੂੰ ਪੂਰੀ ਜ਼ੋਰਦਾਰ ਅਪੀਲ ਕਰਦੇ ਹਾਂ ਕਿ ਮੁਕੱਦਮਾ ਦਰਜ ਐਸਸੀ ਐਕਟ ਲਾ ਕੇ ਉਸ ਦੇ ਮੁਕੱਦਮਾ ਦਰਜ ਕਰਕੇ ਉਸ ਨੂੰ ਪੂਰੀਆਂ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਉਸ ਬੱਚੀ ਦੇ, ਉਸ ਪਰਿਵਾਰ, ਸਾਰੇ ਹੀ ਜੱਸਿਆਣੇ ਮਜ਼ਦੂਰ ਪਰਿਵਾਰਾਂ ਨਾਲ ਦਿਹਾਤੀ ਮਜ਼ਦੂਰ ਵਾਲਾ ਸਰੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਿਹਾਤੀ ਮੋਰ ਲਖਵੀਰ ਸਿੰਘ ਪ੍ਰਧਾਨ, ਮੈਂ ਪੂਰਾ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਜਦ ਤੱਕ ਤੁਸੀਂ ਲੜਦੇ ਰਹੋਗੇ, ਅਸੀਂ ਤੁਹਾਡੇ ਨਾਲ ਇਨਸਾਫ ਲਈ ਜਿੱਥੋਂ ਤੱਕ ਜਾਣਾ ਪਿਆ ਉੱਥੋਂ ਤੱਕ ਜਾਵਾਂਗੇ।